Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕੋਵੀਸ਼ੀਲਡ ਤੋਂ ਬਾਅਦ ਹੁਣ ਕੋਵੈਕਸੀਨ ਦੇ ਸਾਈਡ ਇਫੈਕਟ ਵੀ ਆਏ ਸਾਹਮਣੇ। ਸੁਪਰੀਮ ਕੋਰਟ ਨੇ ਕੇਜਰੀਵਾਲ ਮਾਮਲੇ ਦੇ ਵਿੱਚ ਕਿਹਾ, ਜੋ ਠੀਕ ਲੱਗਾ ਅਸੀਂ ਫੈਸਲਾ ਕੀਤਾ। ਰਵੀ ਕਿਰਨ ਸਿੰਘ ਕਾਹਲੋਂ ਹੋਏ ਭਾਜਪਾ ਦੇ ਵਿੱਚ ਸ਼ਾਮਲ। ਸੁੱਚਾ ਸਿੰਘ ਲੰਗਾਹ ਨੇ ਰੱਖਿਆ 22 ਤਰੀਕ ਨੂੰ ਇਕੱਠ। ਸਾਬਕਾ ਡੀਜੀਪੀ ਦਿਨਕਰ ਗੁਪਤਾ ਨੂੰ ਮਿਲੀ Z+ security. Kejriwal ਦੇ ਪੀਏ ਵਿਭਵ ਸ਼ਰਮਾ ਨੂੰ ਮਹਿਲਾ ਕਮਿਸ਼ਨ ਨੇ ਤਲਬ ਕੀਤਾ। ਹਾਈ ਕੋਰਟ ਵੱਲੋਂ ਸੁਰੱਖਿਆ ਨੂੰ ਲੈ ਕੇ ਫੁਕਰੀ ਮਾਰਨ ਵਾਲਿਆਂ ਵਾਸਤੇ ਸੁਝਾਅ। ਸੀਚੇਵਾਲ ਨੇ ਕਿਹਾ, ਕੋਈ ਵੀ ਪਾਰਟੀ ਵਾਤਾਵਰਣ ਦਾ ਮੁੱਦਾ ਨਹੀਂ ਚੁੱਕ ਰਹੀ। ਕਾਂਗਰਸ ਸਿੱਧੂ ਮੂਸੇਵਾਲਾ ਦੇ ਸ਼ੁਭ ਚਿੰਤਕਾਂ ਤੇ ਟੇਕ ਲਾ ਕੇ ਬੈਠੀ। ਸਵਾਤੀ ਮਾਲੀਵਾਲ ਨੇ ਸ਼ਿਕਾਇਤ ਦਰਜ ਕਰਵਾਈ। ਤੇ ਆਖਰੀ ਖਬਰ, ਯੋਗੀ ਆਦਿੱਤਿਆਨਾਥ ਨੇ ਕੇਜਰੀਵਾਲ ਨੂੰ ਦਿੱਤਾ ਜਵਾਬ।
ਜਿਹੜੇ ਕੋਵਿਡ ਦੇ ਦੌਰਾਨ ਜੀ ਕੋਵਿਡ ਸ਼ੀਲਡ ਜਾਂ ਹੋਰ ਕੋਵੈਕਸਿਨ ਦੀਆਂ ਹੋਰ ਕੰਪਨੀਆਂ ਵੱਲੋਂ ਜਿਹੜੇ ਲਾਏ ਗਏ ਟੀਕੇ ਨੇ ਜੀ, ਉਹਨਾਂ ਦੇ ਸਾਈਡ ਇਫੈਕਟਸ ਦੇ ਸੰਬੰਧ ਵਿੱਚ ਇਹ ਜਿਹੜੀ ਖਬਰ ਆਈ ਹੈ, ਕੀ ਕਹਿ ਰਹੀ ਹੈ ਜੀ ਇਹ ਖਬਰ?
ਦੇਖੋ ਜੀ, ਇਹ ਖਬਰ ਬੜੀ ਮਹੱਤਵਪੂਰਨ ਹੈ ਕਿਉਂਕਿ ਕੋਵੀਸ਼ੀਲਡ ਦੀਆਂ ਡੋਜ਼ ਭਾਰਤ ਦੇ ਵਿੱਚ 174 ਕਰੋੜ ਦੇ ਕਰੀਬ ਲੱਗੀਆਂ ਤੇ ਕੋਵੈਕਸਿਨ ਦੀਆਂ ਜਿਹੜੀਆਂ ਉਹ ਡੋਜ਼ ਲਗਭਗ 36 ਕਰੋੜ ਲੱਗੀਆਂ।
ਹੂੰ ਹੂੰ
ਪਹਿਲੇ ਨੰਬਰ ਦੇ ਉੱਤੇ ਭਾਰਤ ਵਾਸੀਆਂ ਨੇ ਕੋਵੀਸ਼ੀਲਡ ਲਵਾਈ ਹੈ, ਦੂਜੇ ਨੰਬਰ ਦੇ ਉੱਤੇ ਕੋਵੈਕਸਿਨ ਹੈ ਤੇ ਤੀਜੇ ਨੰਬਰ ਦੇ ਉੱਤੇ ਇੱਕ ਹੋਰ ਦਵਾਈ ਹੈ, ਵੈਕਸੀਨ ਹੈ, ਜਿਹੜਾ ਮੇਰੇ ਚੇਤੇ ਦੇ ਵਿੱਚੋਂ ਨਾਮ ਵਿਸਰ ਗਿਆ। ਕੋਵੀਸ਼ੀਲਡ ਦੇ ਬਾਰੇ ਪਿਛਲੇ ਦਿਨੀ ਆਪਾਂ ਜਾਣਦੇ ਹਾਂ, ਐਸਟਰਾਜੈਨਿਕਾ ਨਾਂ ਜਿਹੜੀ ਕੰਪਨੀ ਆ ਬ੍ਰਿਟੇਨ ਦੀ, ਤੇ ਉਹਦੇ ਬਾਰੇ ਰਿਪੋਰਟਾਂ ਆਈਆਂ ਸੀ ਵੀ ਭਾਈ ਉਹਨੇ ਮੰਨਿਆ ਵੀ ਸਾਈਡ ਇਫੈਕਟ ਹੈਗੇ ਆ, ਉਹਨਾਂ ਦਾ ਫਾਰਮੂਲਾ ਲੈ ਕੇ ਤੇ ਭਾਰਤ ਦੇ ਵਿੱਚ ਕੋਵੀਸ਼ੀਲਡ ਬਣੀ ਸੀ ਤੇ ਫਿਰ ਇੱਥੇ ਤਾਂ ਸਾਈਡ ਇਫੈਕਟ ਆਉਣੇ ਹੀ ਆਉਣੇ ਆ।
ਹੂੰ ਹੂੰ
ਉਦੋਂ ਕੋਵੈਕਸਿਨ ਵਾਲੀ ਫਾਰਮਾ ਜਿਹੜੀ ਕੰਪਨੀ ਹੈਗੀ ਆ, ਉਹਨੇ ਇਹ ਗੱਲ ਕਹੀ ਕਿ ਜੀ ਦੇਖੋ, ਅਸੀਂ ਤਾਂ ਬਹੁਤ ਮਾਹਿਰਾਂ ਦੀ ਨਿਗਰਾਨੀ ਦੇ ਵਿੱਚ ਇਹ ਵੈਕਸੀਨ ਬਣਾਈ, ਵਾਰ-ਵਾਰ ਅਸੀਂ ਐਕਸਪੈਰੀਮੈਂਟ ਕੀਤੇ, ਮੈਡੀਕਲ ਟੈਸਟ ਵਾਰ-ਵਾਰ ਹੋਏ ਤੇ ਸਾਡੀ ਵੈਕਸੀਨ ਦਾ ਕੋਈ ਇੱਕ ਸਾਈਡ ਇਫੈਕਟ ਵੀ ਸਾਹਮਣੇ ਨਹੀਂ ਆਇਆ, ਸਭ ਤੋਂ ਸੁਰੱਖਿਅਤ ਸਾਡੀ ਵੈਕਸੀਨ ਆ।
ਹੂੰ ਹੂੰ
ਮੇਰਾ ਖਿਆਲ ਨਜ਼ਰ ਹੀ ਲੱਗ ਗਈ ਆ ਗੱਲ ਕਹਿਣ ਤੋਂ ਬਾਅਦ। ਅੱਜ ਖਬਰ ਆ ਗਈ ਜੀ ਕਿ ਇਹਦੇ ਵੀ ਬਰਾਬਰ ਦੇ ਸਾਈਡ ਇਫੈਕਟ ਆ।
ਜੀ।
ਉਹ ਸ਼ੇਖੀ ਮਾਰਨੀ ਕਹਿੰਦੇ ਮਹਿੰਗੀ ਪੈ ਗਈ ਆ। ਅੱਜ ਇਹ ਖਬਰ ਆਈ ਹੈ ਜੀ ਕਿ ਇਹਨਾਂ ਦੀ ਜਿਹੜੀ ਵੈਕਸੀਨ ਆ, ਜਿਹੜੀ ਕੋਵੈਕਸੀਨ ਆ, ਉਹਦੇ ਕਰਕੇ ਵੀ ਭਾਵੇਂ ਦੁਰਲੱਭ ਮਾਮਲੇ ਆ, ਉਹਦੇ ਕਰਕੇ ਬ੍ਰੇਨ ਸਟ੍ਰੋਕ ਦੀ ਗੱਲ ਹੋਵੇ, ਭਾਵੇਂ ਇਹ ਹਾਰਟ ਦੀ ਸਮੱਸਿਆ ਹੋਵੇ ਤੇ ਭਾਵੇਂ ਖੂਨ ਗਾੜਾ ਤੇ ਖੂਨ ਦੇ ਵਿੱਚ ਗੰਢਾਂ ਬਣਨ ਦੀ ਸਮੱਸਿਆ ਹੋਵੇ, ਕਹਿੰਦੇ ਇਹਦੇ ਵੀ ਸਾਈਡ ਇਫੈਕਟ ਹੈਗੇ ਆ।
ਹੂੰ ਹੂੰ ਹੂੰ
ਹੁਣ ਦੇਖੋ, ਬੰਦਾ ਕੁਝ ਕਰ ਤਾਂ ਸਕਦਾ ਨਹੀਂ ਹਰਪ੍ਰੀਤ ਜੀ।
ਜੀ।
ਉਦੋਂ ਤਾਂ ਕਹਿੰਦੇ ਸੀ ਵੀ ਜੇ ਟੀਕਾ ਨਾ ਲਵਾਇਆ ਹੋਇਆ ਤੁਹਾਨੂੰ ਜਹਾਜ਼ 'ਚ ਨਹੀਂ ਚੜ੍ਹਨ ਦੇਣਾ, ਟੀਕਾ ਨਾ ਲਵਾਇਆ ਹੋਇਆ ਬੱਸ 'ਚ ਨਹੀਂ ਬਹਿਣ ਦੇਣਾ, ਟੀਕਾ ਨਾ ਲਵਾਇਆ ਹੋਇਆ ਹੋਟਲ 'ਚ ਨਹੀਂ ਜਾਣ ਦੇਣਾ, ਟੀਕਾ ਨਾ ਲਵਾਇਆ ਹੋਇਆ ਬੱਸ ਅੱਡੇ 'ਚ ਨਹੀਂ ਜਾਣ ਦੇਣਾ, ਟੀਕਾ ਨਾ ਲਵਾਇਆ ਹੋਇਆ ਕਲਾਸ ਦੇ ਵਿੱਚ ਨਹੀਂ ਜਾਣ ਦੇਣਾ।
ਬਿਲਕੁਲ।
ਤੇ ਬੰਦਾ ਹੁਣ ਕਿਹੜੇ ਢੱਠੇ ਖੂਹ 'ਚ ਜਾਵੇ? ਜੋ ਹੋਣਾ ਸੀ ਹੁਣ ਤਾਂ ਭਾਵੇਂ ਤੁਸੀਂ ਕਹਿ ਲਓ ਵੀ 100% ਸਾਈਡ ਇਫੈਕਟ ਆ ਤੇ ਭਾਵੇਂ ਕਹਿ ਲਓ ਅੱਧਾ ਪਰਸੈਂਟ ਸਾਈਡ ਇਫੈਕਟ ਆ, ਹੁਣ ਤਾਂ ਜੋ ਹੋਣਾ ਸੀ ਹੋ ਗਿਆ ਜੀ।
ਹੋ ਗਿਆ ਜੀ। ਹੂੰ ਹੂੰ ਕੋਈ ਸ਼ੱਕ ਨਹੀਂ ਜੀ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਤਾਂ ਬਸ ਰੱਬ ਨੂੰ ਅਰਦਾਸ ਹੀ ਕਰੋ। ਸੁਪਰੀਮ ਕੋਰਟ ਨੂੰ ਕੀ ਲੋੜ ਪੈ ਗਈ ਜੀ ਸਪਸ਼ਟੀਕਰਨ ਦੇਣ ਦੀ ਕੇਜਰੀਵਾਲ ਮਸਲੇ ਵਿੱਚ ਕਿ ਅਸੀਂ ਜੋ ਵੀ ਕੀਤਾ ਉਹ ਠੀਕ ਸੀ, ਉਹ ਸਾਨੂੰ ਲੱਗਾ ਉਹੀ ਕੀਤਾ ਹੈ?
ਹਾਂ ਬਿਲਕੁਲ ਜੀ, ਅੱਜ ਨਾ ਅਸਲ ਦੇ ਵਿੱਚ ਈਡੀ ਦੇ ਵੱਲੋਂ ਫੇਰ ਜਿਹੜੀ ਗੱਲ ਕੀਤੀ ਗਈ ਆ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕਿ ਕੇਜਰੀਵਾਲ ਦੇ ਵੱਲੋਂ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਆ ਪ੍ਰਚਾਰ ਕਰਦਿਆਂ ਕਿ ਜੇਕਰ ਤੁਸੀਂ ਸਾਨੂੰ ਵੋਟਾਂ ਪਾ ਕੇ ਜਿਤਾਇਆ, ਜੇਕਰ ਸਾਡੀ ਪਾਰਟੀ ਨੂੰ ਮਜ਼ਬੂਤ ਕਰਤਾ, ਇੰਡੀਆ ਗੱਠਜੋੜ ਦੀ ਸਰਕਾਰ ਬਣ ਗਈ, ਤਾਂ ਉਹ ਕਹਿੰਦੇ ਜੀ ਕਿ ਫੇਰ ਮੈਨੂੰ ਜੇਲ੍ਹ ਨਹੀਂ ਜਾਣਾ ਪਊਗਾ। ਜੇਕਰ ਮੈਨੂੰ ਵੋਟਾਂ ਨਾ ਪਾਈਆਂ, ਸਾਨੂੰ ਵੋਟਾਂ ਨਾ ਪਾਈਆਂ, ਬੀਜੇਪੀ ਨੂੰ ਵੋਟਾਂ ਪਾਤੀਆਂ, ਤਾਂ 2 ਜੂਨ ਨੂੰ ਮੈਨੂੰ ਫੇਰ ਜੇਲ੍ਹ ਜਾਣਾ ਪਊਗਾ, ਕਿਉਂਕਿ 1 ਜੂਨ ਤੱਕ ਦੇ ਲਈ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ ਤੇ 2 ਜੂਨ ਨੂੰ ਉਹਨੂੰ ਸਰੈਂਡਰ ਕਰਨਾ ਹੀ ਪੈਣਾ ਸੁਪਰੀਮ ਕੋਰਟ ਦੇ ਵਿੱਚ, ਜਿਵੇਂ ਕਿ ਸ਼ਰਤਾਂ ਦੇ ਵਿੱਚ ਗੱਲ ਤੈਅ ਆ।
ਹੂੰ ਹੂੰ
ਤੇ ਈਡੀ ਨੇ ਗੱਲ ਕਹੀ ਵੀ ਦੇਖੋ ਕੇਜਰੀਵਾਲ ਹੋਰੀ ਕਿਹੋ ਜਿਹੀਆਂ ਗੱਲਾਂ ਕਹਿ ਰਹੇ ਆ ਬਾਹਰ ਜਾ ਕੇ, ਤੇ ਇਹਨਾਂ ਦੀ ਜ਼ਮਾਨਤ ਆ ਜਿਹੜੀ ਉਹ ਰੱਦ ਕੀਤੀ ਜਾਵੇ। ਤੇ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਆ ਵੀ ਸਾਨੂੰ ਜੋ ਉਸ ਵੇਲੇ ਫੈਸਲਾ ਠੀਕ ਲੱਗਾ ਅਸੀਂ ਉਹ ਕੀਤਾ।
ਹੂੰ ਹੂੰ
ਕੇਜਰੀਵਾਲ ਕੀ ਕਹਿੰਦਾ ਬਾਹਰ ਜਾ ਕੇ ਇਹਦਾ ਕੋਈ ਤਰਕ ਸੰਗਤ ਗੱਲ ਨਹੀਂ ਕਿ ਇਹਦੇ ਨਾਲ ਕੋਈ ਤਲਕ ਨਹੀਂ ਹੈਗਾ।
ਜੀ।
ਇਹ ਕੇਜਰੀਵਾਲ ਦੇ ਮੁਤਾਬਕ ਥੋੜੀ ਹੋਣਾ, ਇਹ ਉਹਦੀ ਧਾਰਨਾ ਵੀ ਜੇਕਰ ਸਾਨੂੰ ਵੋਟਾਂ ਪੈ ਗਈਆਂ ਤਾਂ ਮੈਂ ਜੇਲ੍ਹ ਜਾਣ ਤੋਂ ਬਚ ਜੂ, ਜੇਕਰ ਨਾ ਪਾਈਆਂ ਤਾਂ ਮੈਂ ਐ ਹੋ ਜੂ, ਫਲਾਣਾ ਐ ਹੋ ਜੂ।
ਹੂੰ ਹੂੰ
ਉਹ ਕਹਿੰਦੇ ਸਾਨੂੰ ਉਸ ਵੇਲੇ ਜੋ ਠੀਕ ਲੱਗਾ ਸੀ ਉਹ ਫੈਸਲਾ ਕੀਤਾ ਤੇ ਇਹਦੇ ਨਾਲ ਕੋਈ ਸੰਬੰਧ ਨਹੀਂਗਾ ਇਸ ਜ਼ਮਾਨਤ ਦਾ ਜੀ।
ਜੀ। ਹੂੰ ਹੂੰ ਸਿਆਸੀ ਛਲਾਂਗਾਂ ਮਾਰਨ ਦਾ ਜਿਹੜਾ ਸਿਲਸਿਲਾ ਹੈ ਜੀ, ਉਹ ਉਸੇ ਤਰੀਕੇ ਨਾਲ ਬਰਕਰਾਰ ਹੈ ਪੰਜਾਬ ਦੇ ਵਿੱਚ। ਤੇ ਹੁਣ ਰਵੀ ਕਿਰਨ ਸਿੰਘ ਕਾਹਲੋਂ ਭਾਜਪਾ ਚਲੇ ਗਏ ਨੇ ਜੀ।
ਹਾਂ, ਮੇਰਾ ਤਾਂ ਜੀ ਅੱਜ ਮਨ ਕਰਦਾ ਜੀ ਕਿ ਜਿਹੜੇ ਸਾਡੇ ਪੰਜਾਬ ਦੇ ਤੇ ਦੇਸ਼ ਦੇ ਨੇਤਾ ਨਾ, ਇਹਨਾਂ ਨੂੰ ਓਲੰਪਿਕ ਦੇ ਵਿੱਚ ਭੇਜਿਆ ਜਾਵੇ ਸਾਰਿਆਂ ਨੂੰ। ਇਹ ਉੱਚੀ ਛਾਲ ਤੇ ਲੰਮੀ ਛਾਲ ਦੇ ਵਿੱਚ ਸਭ ਤੋਂ ਵੱਧ ਮੈਡਲ ਲੈ ਕੇ ਆਉਣਗੇ।
ਜੀ।
ਜਿੰਨੀਆਂ ਛਾਲਾਂ ਇਹ ਮਾਰਨੀਆਂ ਜਾਣਦੇ ਆ ਵੀ ਇਧਰੋਂ ਮਾਰਿਆ ਡੱਡੂ ਛੜਪਾ ਇੱਧਰ, ਇਧਰੋਂ ਮਾਰੀ ਛਾਲ ਇੱਧਰ, ਇਹਨਾਂ ਨੇ ਤਾਂ ਢੇਰ ਲਾ ਦੇਣੇ ਜੀ ਗੋਲਡ ਮੈਡਲਾਂ ਦੇ।
ਹੂੰ
ਇਹ ਬਰਾਊਨ ਮੈਡਲ ਨੂੰ ਨਹੀਂ ਹੱਥ ਪਾਉਣਾ ਕਿਸੇ ਨੇ, ਸਾਰੇ ਗੋਲਡ ਮੈਡਲ ਵਾਲੇ ਹੀ ਇਹ।
ਜੀ।
ਇਹ ਮੈਂ ਨਾ ਉਸੈਨ ਬੋਲਟ ਵੀ ਪਿੱਛੇ ਰਹਿ ਜਾਣਾ ਇਹਨਾਂ ਤੋਂ, ਜਿੰਨੀਆਂ ਛਾਲਾਂ ਮਾਰਦੇ, ਜਿੰਨੀਆਂ ਦੌੜਾਂ ਇਹਨਾਂ ਨੇ ਸਾਬਤ ਕੀਤੀਆਂ। ਸੋ ਜਿਹੜੇ ਰਵੀ ਕਿਰਨ ਸਿੰਘ ਕਾਹਲੋਂ ਨੇ, ਉਹ ਪਤਾ ਲੱਗਾ ਜੀ ਕਿ ਲੰਘੇ ਕੱਲ ਤਾਂ ਉਹਨਾਂ ਨੂੰ ਅਕਾਲੀ ਦਲ ਨੇ ਬਾਏ ਬਾਏ ਕਰਤੀ ਸੀ ਆਪ ਹੀ, ਵੀ ਤੁਸੀਂ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਆ।
ਠੀਕ। ਅੱਛਾ।
ਤੇ ਅੱਜ ਉਹ ਕਹਿੰਦੇ ਵੀ ਫਿਰ ਤੁਸੀਂ ਕਿਹੜਾ ਚੰਗੇ ਆ, ਉਹ ਬੀਜੇਪੀ ਚ ਆ ਗਏ ਆ।
ਹੂੰ
ਤੇ ਬੀਜੇਪੀ ਦੇ ਵਿੱਚ ਆਉਣ ਸਾਰ ਉਹ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਤਾਂ ਰਬੜ ਦੀ ਸਟੈਂਪ ਹੀ ਆ, ਅਸਲ ਅਕਾਲੀ ਦਲ ਤਾਂ ਮਜੀਠੀਆ ਦੇ ਹੱਥ ਦੇ ਵਿੱਚ ਆ, ਜਿਹੜਾ ਬੰਦਾ ਮਜੀਠੀਆ ਨੂੰ ਪਸੰਦ ਹੋਇਆ ਉਹਨੂੰ ਰੱਖਣਗੇ, ਬਾਕੀਆਂ ਨੂੰ ਗੁੱਡ ਬਾਏ ਕਹਿ ਦਿੰਦੇ ਆ।
ਹੂੰ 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 ਹੂੰ
ਉਹ ਕਹਿੰਦੇ ਜੀ ਮੈਂ ਤਾਂ ਵਿਕਾਸ ਦੀ ਖਾਤਰ ਇੱਧਰ ਆਇਆ। ਮੈਂ ਕਿਹਾ ਵੀ ਐਤਕੀ ਤਾਂ ਪੰਜਾਬ ਦਾ ਵਿਕਾਸ ਵੱਟ ਤੇ ਹੀ ਪਿਆ, ਜਿੰਨੇ ਬੰਦੇ ਇੱਕ ਤੋਂ ਦੂਜੀ ਥਾਂ ਤੱਕ ਜਾ ਕੇ ਕਹਿ ਰਹੇ ਨਾ ਵਿਕਾਸ ਦੀ ਖਾਤਰ ਗਏ ਆ।
ਜੀ।
ਮੈਨੂੰ ਲੱਗਦਾ ਵੀ ਅੱਜ ਜਦੋਂ ਨਤੀਜੇ ਆ ਗਏ 4 ਜੂਨ ਨੂੰ ਤੇ 5 ਨੂੰ ਵਿਕਾਸ ਹੋਇਆ ਲਓ ਜੀ ਪੰਜਾਬ ਦਾ।
ਫਿਰ ਵੇਖਦੇ ਹਾਂ ਜੀ ਕਿਹੜੀਆਂ ਛਲਾਂਗਾਂ ਫਿਰ ਵੱਜਦੀਆਂ ਨੇ ਚੋਣਾਂ ਦੇ ਇਲੈਕਸ਼ਨਸ ਤੋਂ ਬਾਅਦ।
ਬਿਲਕੁਲ ਜੀ।
ਸੋ ਉਸ ਦੇ ਨਾਲ ਹੀ ਸੁੱਚਾ ਸਿੰਘ ਲੰਗਾਹ ਜਿਹੜੇ ਨੇ ਜੀ 22 ਤਾਰੀਖ ਨੂੰ ਇਕੱਠ ਕਰਨ ਜਾ ਰਹੇ ਨੇ, ਕਿੱਥੇ ਇਕੱਠ ਹੋ ਰਿਹਾ ਹੈ ਤੇ ਕੀ ਸੰਭਾਵਨਾ ਹੈ ਜੀ ਇਸ ਇਕੱਠ ਤੋਂ?
ਉਹ ਨਾ ਜਿਵੇਂ ਇੱਕ ਗੀਤ ਦੇ ਬੋਲ ਸੀਗੇ ਜੀ ਕਿ ਦਿਲ ਖੁੱਲ ਕੇ ਰੋਣਾ ਚਾਹੁੰਦਾ ਏ ਮੋਢਾ ਨਹੀਂ ਮਿਲਦਾ।
ਹੂੰ
ਲੰਗਾਹ ਸਾਹਿਬ ਵੀ ਮੇਰਾ ਖਿਆਲ ਆ ਵੀ ਹੁਣ ਆਹ ਗੱਲ ਵਾਰ-ਵਾਰ ਕਹੀ ਜਾਂਦੇ ਆ। ਉਹ ਸੁੱਚਾ ਸਿੰਘ ਲੰਗਾਹ ਹੋਰਾਂ ਦੇ ਨਾਲ ਉਹਨਾਂ ਦਾ ਅਤੀਤ ਜਿਹੜਾ ਜੁੜਿਆ ਉਹ ਖਹਿੜਾ ਨਹੀਂ ਛੱਡ ਰਿਹਾ।
ਜੀ।
ਆ ਮਾੜਾ ਜਿਹਾ ਉਹ ਛੁੱਟਣ ਲੱਗਾ ਸੀ ਖਹਿੜਾ ਤੇ ਉਹਨਾਂ ਦੇ ਪੁੱਤ ਦਾ ਵੇਰਵਾ ਸਾਹਮਣੇ ਆ ਗਿਆ ਮੀਡੀਆ ਦੇ ਵਿੱਚ, ਜਿਵੇਂ ਕਿ ਖਬਰਾਂ ਆਈਆਂ ਵੀ ਭਾਈ ਉਹ ਨਸ਼ੇ ਦੇ ਮਾਮਲੇ 'ਚ ਕਿਵੇਂ ਫੜਿਆ ਗਿਆ। ਤੇ ਇਹ ਗੱਲ ਆ ਜਿਹੜੀ ਉਹ ਹੁਣ ਸੁੱਚਾ ਸਿੰਘ ਲੰਗਾਹ ਹੋਰਾਂ ਨੂੰ ਰੜਕਦੀ ਤਾਂ ਜ਼ਰੂਰ ਆ ਵੀ ਪਾਰਟੀ ਸਾਨੂੰ ਨੇੜੇ ਨਹੀਂ ਲਾਉਂਦੀ। ਸੋ ਸੁੱਚਾ ਸਿੰਘ ਲੰਗਾਹ ਤੇ ਉਹਨਾਂ ਦੇ ਸਮਰਥਕਾਂ ਨੇ ਇਹ ਗੱਲ ਕਹੀ ਸੀ ਪਿਛਲੇ ਦਿਨੀ ਕਿ 22 ਤਰੀਕ ਨੂੰ ਭਾਈ ਅਸੀਂ ਇੱਕ ਇਕੱਠ ਰੱਖਿਆ, ਜੇ ਤਾਂ 22 ਤਰੀਕ ਤੋਂ ਪਹਿਲਾਂ ਪਹਿਲਾਂ ਪਾਰਟੀ ਪ੍ਰਧਾਨ ਨੇ ਸਾਡੀ ਆ ਕੇ ਸਾਰ ਲੈ ਲਈ ਤਾਂ ਠੀਕ ਹੈ, ਨਹੀਂ ਤਾਂ ਉਹ ਕਹਿੰਦੇ ਜੀ ਫਿਰ ਅਸੀਂ ਕੋਈ ਵੱਡਾ ਫੈਸਲਾ ਲੈਣ ਲਈ ਮਜਬੂਰ ਹੋਵਾਂਗੇ। ਅਸਲ ਦੇ ਵਿੱਚ ਇਹ ਵੀ ਪਤਾ ਲੱਗਾ ਵੀ ਅਕਾਲੀ ਦਲ ਤਾਂ ਚਾਹੁੰਦਾ ਜੀ ਕਿ ਚਲੋ ਨੇੜੇ ਲਾ ਲਈਏ, ਪਰ ਜਦੋਂ ਨੇੜੇ ਲਾਉਣ ਦੀ ਗੱਲ ਆਉਂਦੀ ਹੈ ਤੇ ਨਾਲ ਦੀ ਨਾਲ ਵਿਰੋਧੀ ਉੱਠ ਖੜਦੇ ਵੀ ਦੇਖੋ ਜੀ ਉਹਨਾਂ ਦਾ ਕਿਰਦਾਰ ਇਹ ਆ, ਉਹਨਾਂ ਦਾ ਪਿਛੋਕੜ ਇਹ ਆ, ਤੁਸੀਂ ਐਂ ਕਿਵੇਂ ਕਰ ਲੋਗੇ।
ਉਧਰ ਦਿਨਕਰ ਗੁਪਤਾ ਜਿਹੜੇ ਸਾਬਕਾ ਡੀਜੀਪੀ ਨੇ ਪੰਜਾਬ ਦੇ, ਉਹਨਾਂ ਨੂੰ Z+ security ਕਿਉਂ ਦਿੱਤੀ ਗਈ ਹੈ?
ਦੇਖੋ ਜੀ, ਉਹ ਹੈਗੇ ਜੀ ਸਾਬਕਾ ਡੀਜੀਪੀ ਵੀ ਆ ਤੇ NIA ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਆ ਉਹਦੇ ਵੀ ਮੁਖੀ ਰਹੇ ਆ। ਸੋ ਕੋਈ ਏਜੰਸੀਆਂ ਨੂੰ ਜਾਣਕਾਰੀ ਮਿਲੀ ਹੋਣੀ ਆ ਵੀ ਭਾਈ ਕੁਝ ਹੋ ਸਕਦਾ, ਕੁਝ ਇਦਾਂ ਦਾ ਕੋਈ ਵੇਰਵਾ ਸਾਹਮਣੇ ਆਇਆ ਹੋਣਾ ਅੰਦਰ ਖਾਤੇ, ਜਿਹਦੇ ਕਰਕੇ ਪਤਾ ਲੱਗਾ ਜੀ ਕਿ ਇਹ ਉਹਨਾਂ ਨੂੰ ਅੱਜ Z+ security ਦਿੱਤੀ ਗਈ ਹੈ। ਸੋ ਅੱਜ Z+ security ਦੀ ਹੀ ਖਬਰ ਆਈ ਹੈ ਜੀ।
ਜੀ, ਕੇਜਰੀਵਾਲ ਨਾਲ ਜੁੜੀ ਜੀ ਖਬਰ ਕਿ ਸਵਾਤੀ ਜਿਹੜੇ ਹੈਗੇ ਨੇ ਮਾਲੀਵਾਲ, ਉਹਨਾਂ ਨੇ ਸ਼ਿਕਾਇਤ ਦਰਜ ਕਰਾਤੀ ਹੈ ਤੇ ਨਾਲ ਹੀ ਜਿਹੜੇ ਕੇਜਰੀਵਾਲ ਦੇ ਪੀਏ ਨੇ ਬਿਸ਼ਪ ਸ਼ਰਮਾ, ਉਹਨਾਂ ਨੂੰ ਵੀ ਮਹਿਲਾ ਕਮਿਸ਼ਨ ਨੇ ਤਲਬ ਕੀਤਾ। ਕੀ ਇਹ ਦੋਨਾਂ ਦੇ ਵਿੱਚ ਕੋਈ ਤਾਲਮੇਲ ਹੈਗਾ ਜੀ ਖਬਰ ਦੇ ਵਿੱਚ?
ਹਾਂ ਦੇਖੋ ਜੀ, ਦੋ ਜਾਣਕਾਰੀਆਂ ਜਿਹੜੀਆਂ ਉਹ ਮੈਂ ਇਕੱਠੀਆਂ ਸਾਂਝੀਆਂ ਕਰ ਦਿੰਦਾ। ਸਵਾਤੀ ਮਾਲੀਵਾਲ ਆਮ ਆਦਮੀ ਪਾਰਟੀ ਦੇ ਵੱਲੋਂ ਰਾਜ ਸਭਾ ਦੀ ਮੈਂਬਰ ਆ ਦਿੱਲੀ ਮਹਿਲਾ ਕਮਿਸ਼ਨ ਦੀ ਸਾਬਕਾ ਚੇਅਰਮੈਨ ਆ।
ਜੀ,
2-3 ਦਿਨ ਪਹਿਲਾਂ ਇਹਨਾਂ ਨੇ ਫੋਨ ਕੀਤਾ ਸੀਗਾ ਦਿੱਲੀ ਦੀ ਪੁਲਿਸ ਨੂੰ ਕਿ ਮੈਂ ਕੇਜਰੀਵਾਲ ਦੇ ਘਰ ਯਾਨੀ ਕਿ ਸੀਐਮ ਹਾਊਸ ਦੇ ਵਿੱਚ ਗਈ ਤੇ ਇੱਥੇ ਕੇਜਰੀਵਾਲ ਦੇ ਪੀਏ ਦੇ ਵੱਲੋਂ ਮੇਰੀ ਮਾਰਕੁੱਟ ਕੀਤੀ ਗਈ ਹੈ। ਫਿਰ ਉਸ ਤੋਂ ਬਾਅਦ ਸਵਾਤੀ ਮਾਲੀਵਾਲ ਗਈ ਜੀ ਪੁਲਿਸ ਥਾਣੇ, 5 ਮਿੰਟ ਦੇ ਕਰੀਬ ਉੱਥੇ ਰਹੀ ਤੇ ਪਰ ਸ਼ਿਕਾਇਤ ਨਹੀਂ ਦਰਜ ਕਰਵਾ ਕੇ ਆਈ। ਤੇ ਇਹ ਖਬਰ ਬੜੀ ਵੱਡੀ ਬਣੀ ਕਿਉਂਕਿ ਪੁਲਿਸ ਨੂੰ ਕਾਲ ਗਈ ਆ, ਪੁਲਿਸ ਥਾਣੇ ਦੇ ਵਿੱਚ ਸਵਾਤੀ ਮਾਲੀਵਾਲ ਗਈ, ਪਰ ਉਸ ਤੋਂ ਬਾਅਦ ਉਹ ਕਿੱਥੇ ਨੇ, ਸ਼ਿਕਾਇਤ ਰਿਟਨ ਦੇ ਵਿੱਚ ਕਿਉਂ ਨਹੀਂ ਕਰਵਾਈ? ਪਰ ਅੱਜ ਪਤਾ ਲੱਗਾ ਜੀ ਕਿ ਸਵਾਤੀ ਮਾਲੀਵਾਲ ਨੇ ਆਪਣੀ ਸ਼ਿਕਾਇਤ ਰਿਟਨ ਦੇ ਵਿੱਚ ਦੇਤੀ ਹੈ। 4 ਘੰਟੇ ਉਹਦੇ ਘਰ ਦੇ ਵਿੱਚ ਆ ਕੇ ਦਿੱਲੀ ਦੀ ਸਪੈਸ਼ਲ ਪੁਲਿਸ ਦੇ ਵੱਲੋਂ ਪੜਤਾਲ ਕੀਤੀ ਗਈ ਹੈ। ਤੇ ਹੁਣ ਵੇਹਨੇ ਵੀ ਭਾਈ ਕੀ ਬਣਦਾ। ਪਰ ਜਿਹੜੀ ਦਿੱਲੀ ਦੀ ਮਹਿਲਾ ਕਮਿਸ਼ਨ ਆ, ਦਿੱਲੀ ਮਹਿਲਾ ਕਮਿਸ਼ਨ ਨੇ ਵਿਭਵ ਸ਼ਰਮਾ ਜਿਹੜਾ ਕਿ ਕੇਜਰੀਵਾਲ ਦਾ ਪੀਏ, ਜਿਹਦੇ ਉੱਤੇ ਕਥਿਤ ਤੌਰ ਤੇ ਦੋਸ਼ ਆ, ਉਹਨੂੰ ਕੱਲ ਨੂੰ ਤਲਬ ਕਰ ਲਿਆ ਵੀ ਭਾਈ ਔਰਤ ਦੇ ਨਾਲ ਹੋਈ ਬਦਸਲੂਕੀ ਦੇ ਮਾਮਲੇ ਦੇ ਵਿੱਚ। ਹੁਣ ਵਿੱਚੋਂ ਤਾਂ ਉੜਦੀ ਉੜਦੀ ਜਾਣਕਾਰੀ ਇੱਕ ਹੋਰ ਮਿਲੀ ਆ ਹਰਪ੍ਰੀਤ ਜੀ, ਵੀ ਸਵਾਤੀ ਮਾਲੀਵਾਲ ਦੇ ਕੋਲੋਂ ਕੇਜਰੀਵਾਲ ਸਾਹਿਬ ਚਾਹੁੰਦੇ ਜੀ ਕਿ ਅਸਤੀਫਾ ਦੇ ਦੇਵੇ ਰਾਜ ਸਭਾ ਦੀ ਮੈਂਬਰੀ ਤੋਂ, ਤੇ ਉਹ ਆਪਣੇ ਵਕੀਲ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ ਚਾਹੁੰਦੇ ਆ। ਕਹਿੰਦੇ ਵੀ ਖੜਕਣ ਲੱਗ ਗਈ ਇੱਥੇ ਗੱਲ। ਤੇ ਪਹਿਲਾਂ ਤਾਂ ਦੋਵਾਂ ਦੀ ਨੇੜਤਾ ਬਹੁਤ ਸੀ। ਸਵਾਤੀ ਮਾਲੀਵਾਲ ਉਹਨਾਂ ਲੋਕਾਂ ਦੇ ਵਿੱਚੋਂ ਇੱਕ ਸੀ ਜਿਹੜੇ ਕੇਜਰੀਵਾਲ ਦੇ ਸੀਐਮ ਹਾਊਸ ਦੇ ਵਿੱਚ ਸਿੱਧੇ ਜਾਣ ਦੇ ਹੱਕਦਾਰ ਸੀਗੇ, ਹਰ ਗੱਲ ਦੇ ਵਿੱਚ ਉਹਨਾਂ ਦੀ ਚੱਲਦੀ ਵੀ ਸੀਗੀ, ਪਰ ਪਿਛਲੇ ਕੁਝ ਕੁ ਸਮੇਂ ਤੋਂ ਦੂਰੀਆਂ ਪਾਈਆਂ। ਤੇ ਕੇਜਰੀਵਾਲ ਹੋਰੀ ਕਹਿੰਦੇ ਮੀਟਿੰਗ ਕਰਦੇ ਸੀਗੇ ਤੇ ਸਵਾਤੀ ਮਾਲੀਵਾਲ ਮਿਲਣ ਗਈ ਸੀ ਤੇ ਵਿਭਵ ਸ਼ਰਮਾ ਨੇ ਕਿਹਾ ਜੀ ਵੇਟ ਕਰੋ। ਉਹਨਾਂ ਨੇ 15-20 ਮਿੰਟ ਵੇਟ ਕਰ ਲਈ। ਉਹ ਕਹਿੰਦੀ ਹੁਣ ਜਾਵਾਂ, ਕਹਿੰਦੇ ਬਿਲਕੁਲ ਨਹੀਂ ਜਾ ਸਕਦੇ, ਇਹ ਵੀ ਜੇ ਸਮਾਂ ਹੋਇਆ ਬਾਅਦ ਦੇ ਵਿੱਚ ਮਿਲਾ ਦਿਆਂਗੇ। ਉਹ ਅੰਦਰ ਜਾਣ ਲੱਗੀ ਸੀ, ਵਿਭਵ ਸ਼ਰਮਾ ਨੇ ਰੋਕਿਆ, ਕੋਈ ਜਾਂ ਹੱਥ ਲਾਇਆ ਜਾਂ ਬਾਂਹ ਫੜੀ, ਪਤਾ ਨਹੀਂ ਕੀ ਹੋਇਆ ਹੋਊਗਾ। ਇਸ ਗੱਲ ਦੇ ਉੱਤੇ ਕਹਿੰਦੇ ਵੀ ਚੰਗਾ ਚੋਖਾ ਰੌਲਾ ਪੈ ਗਿਆ
ਜੀ।
ਟਹਿਣਾ ਜੀ, ਕੀ ਵਾਤਾਵਰਣ ਦੇ ਸੰਬੰਧ ਵਿੱਚ ਪੰਜਾਬ ਵਿੱਚ ਕੋਈ ਵੀ ਪਾਰਟੀ ਇਹ ਮੁੱਦਾ ਨਹੀਂ ਚੁੱਕ ਰਹੀ ਹੈਗੀ, ਜਿਸ ਤਰ੍ਹਾਂ ਸੀਚੇਵਾਲ ਸਾਹਿਬ ਕਹਿ ਰਹੇ ਨੇ?
ਦੇਖੋ ਜੀ, ਬਦਕਿਸਮਤੀ ਇਸ ਗੱਲ ਦੀ ਕਿ ਵਾਤਾਵਰਨ ਦਾ ਫਿਕਰ ਹੀ ਕਿਸੇ ਨੂੰ ਨਹੀਂ, ਸਭ ਨੂੰ ਵੋਟਾਂ ਦਾ ਫਿਕਰ ਹੈ, ਸਭ ਨੂੰ ਰੁਪਈਆਂ ਦਾ ਫਿਕਰ ਹੈ।
ਹੂੰ ਹੂੰ
ਇਹ ਮੈਂ ਮਾਫੀ ਚਾਹੁੰਦਾ ਜੀ, ਗੱਲ ਕਈਆਂ ਨੂੰ ਕੌੜੀ ਲੱਗੂਗੀ, ਕਿਸਾਨ ਵੀ ਨਹੀਂ ਫਿਕਰ ਕਰਦੇ ਵਾਤਾਵਰਨ ਦਾ, ਤੇ ਸਰਕਾਰਾਂ ਵੀ ਨਹੀਂ ਫਿਕਰ ਕਰਦੀਆਂ ਵਾਤਾਵਰਨ ਦਾ, ਫੈਕਟਰੀਆਂ ਵਾਲੇ ਵੀ ਨਹੀਂ ਫਿਕਰ ਕਰਦੇ ਵਾਤਾਵਰਨ ਦਾ, ਅਸੀਂ ਵੀ ਨਹੀਂ ਫਿਕਰ ਕਰਦੇ ਵਾਤਾਵਰਨ ਦਾ ਵੀ ਭਾਈ ਸਾਡੀਆਂ ਗੱਡੀਆਂ ਦੇ ਵਿੱਚੋਂ ਧੂੰਆਂ ਕਿੰਨਾ ਨਿਕਲਦਾ।
ਹੂੰ ਹੂੰ
ਸੋ ਸਾਰੇ ਜਾਣੇ ਵਾਤਾਵਰਨ ਨੂੰ ਪਲੀਤ ਕਰਨ ਦੇ ਵਿੱਚ ਲੱਗੇ ਹੋਏ ਆ ਇਸ ਵੇਲੇ। ਪਰ ਅੱਜ ਪਤਾ ਲੱਗਾ ਜੀ, ਖਡੂਰ ਸਾਹਿਬ ਤੋਂ ਬੀਜੇਪੀ ਦੇ ਜਿਹੜੇ ਹੈਗੇ ਨੇ ਉਮੀਦਵਾਰ ਸੁਭਾਸ਼ ਸ਼ਰਮਾ, ਉਹ ਗਏ ਸੀਗੇ ਸੀਚੇਵਾਲ ਸਾਹਿਬ ਦੇ ਡੇਰੇ ਦੇ ਵਿੱਚ, ਤੇ ਉਹਨਾਂ ਨੇ ਕਿਹਾ ਜੀ ਕਿ ਸਾਡਾ ਸਮਰਥਨ ਕਰਿਓ, ਤੇ ਉਹ ਕਹਿੰਦੇ ਜੀ ਕਿ ਪਹਿਲਾਂ ਤੁਸੀਂ ਦੱਸੋ ਵੀ ਵਾਤਾਵਰਨ ਬਾਰੇ ਕੀ ਕੀਤਾ।
ਹੂੰ
ਤੇ ਸੀਚੇਵਾਲ ਸਾਹਿਬ ਨੇ ਕਹਿੰਦੇ ਵੀ ਕਾਫੀ ਖਰੀਆਂ ਖਰੀਆਂ ਸੁਣਾਈਆਂ ਵੀ ਕਿਸੇ ਵੀ ਪਾਰਟੀ ਦੇ ਏਜੰਡੇ ਦੇ ਵਿੱਚ ਵਾਤਾਵਰਨ ਦਾ ਮੁੱਦਾ ਹੀ ਹੈ ਨਹੀਂਗਾ।
ਹੂੰ ਹੂੰ ਸੁਰੱਖਿਆ ਫੋਰਸਸ ਜਿਹੜੀਆਂ ਹੈਗੀਆਂ ਨੇ ਜੀ ਪੰਜਾਬ ਦੇ ਵਿੱਚ, ਉਹ ਆਲਰੇਡੀ ਬਾਰਡਰ ਤੇ ਜਾਂ ਹੋਰ ਲਾਅ ਐਂਡ ਆਰਡਰ ਨੂੰ ਪ੍ਰੋਟੈਕਟ ਕਰਨ ਲਈ ਲਾਈਆਂ ਜਾਂਦੀਆਂ ਨੇ, ਪਰ ਹਰ ਇੱਕ ਉੱਥੇ ਨੇਤਾ ਜਾਂ ਛੋਟਾ ਜਾਂ ਵੱਡਾ ਚਾਹੁੰਦਾ ਕਿ ਉਹਦੇ ਨਾਲ ਸੁਰੱਖਿਆ ਗਾਰਡ ਜ਼ਰੂਰ ਹੋਣ। ਇਸ ਨੂੰ ਲੈ ਕੇ ਹਾਈ ਕੋਰਟ ਨੇ ਕੀ ਕਿਹਾ ਜੀ?
ਦੇਖੋ ਬਾਈ ਜੀ, ਗੱਲ ਇਹ ਵੀ ਕੁਝ ਕੁ ਲੋਕਾਂ ਨੂੰ ਤਾਂ ਸ਼ਾਇਦ ਸੱਚੀ ਮੁੱਚੀ ਸੁਰੱਖਿਆ ਦੀ ਲੋੜ ਹੋਵੇ, ਵੀ ਬਹੁਤੇ ਤਾਂ ਫੁਕਰਿਆਂ ਦੇ ਕੋਲ ਆ।
ਜੀ।
ਆ ਜਿਹੜੇ ਕੋਈ ਜਿਹਨੂੰ ਕੋਈ ਗੁਆਂਢੀ ਨਹੀਂ ਪੁੱਛਦਾ, ਉਹ ਵੀ ਚਾਰ ਗਨਮੈਨ ਲਈ ਫਿਰਦਾ ਹੁਣ।
ਹੂੰ ਹੂੰ
ਉਹ ਸਿਰਫ ਇਸ ਕਰਕੇ ਵੀ ਨੰਬਰ ਬਣਾਊਗਾ, ਫਲਾਣੇ ਦੇ ਵਿਆਹ 'ਚ ਜਾਣਾ, ਦੋ ਕੁ ਗਨਮੈਨ ਅੱਗੇ ਹੋਣ, ਦੋ ਕੁ ਪਿੱਛੇ ਹੋਣ, ਤੇ ਗੱਲ ਜੀ ਕਹਿੰਦੇ ਵੀ ਫਿਰ ਹੋਰ ਲੱਗਦੀ ਆ।
ਹੂੰ ਹੂੰ
ਉਹ ਗੱਲ ਜੀ ਹੋਰ ਲੱਗਦੀ ਹੈ, ਇਸ ਚੱਕਰ ਦੇ ਵਿੱਚ ਸੂਬੇ ਦਾ ਕਬਾੜਾ ਕਰੀ ਜਾਂਦੇ ਆ। ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਦੀ ਸਰਕਾਰ ਨੂੰ, ਹਰਿਆਣੇ ਦੀ ਸਰਕਾਰ ਨੂੰ ਸੁਝਾਅ ਦਿੱਤਾ ਗਿਆ ਵੀ ਜਿਹੜੇ ਵੀ ਗਾਇਕ, ਜਿਹੜੇ ਫਿਲਮੀ ਕਲਾਕਾਰ, ਜਿਹੜੇ ਵੱਖ-ਵੱਖ ਸੰਪਰਦਾਵਾਂ ਦੇ ਆਗੂ ਜਾਂ ਕੁਝ ਨੇਤਾ ਜਿਹੜੇ ਇਹ ਗੱਲ ਕਹਿੰਦੇ ਜੀ ਕਿ ਸਾਡੀ ਕੋਲੇ ਸਿਕਿਉਰਿਟੀ ਹੋਵੇ, ਤੁਸੀਂ ਜਿਹਨੂੰ ਕਿਹਨੂੰ ਮਰਜ਼ੀ ਸਿਕਿਉਰਿਟੀ ਦੇ ਦਿੰਦੇ ਆ, ਕਲਾਕਾਰ ਰੁਪਈਏ ਕਮਾਉਂਦਾ, ਉਹ ਕਹਿੰਦੇ ਜੀ ਅਸੀਂ ਸੁਪਰਸਟਾਰ ਆ, ਮਸ਼ਹੂਰ ਆ, ਤੇ ਮਸ਼ਹੂਰ ਹੋਣ ਕਰਕੇ ਗਨਮੈਨ ਥੋੜੀ ਦੇਣੇ ਆ, ਉਹ ਆਪਦੇ ਪੈਸਿਆਂ ਦੇ ਗਨਮੈਨ ਲਵੇ, ਖਰਚਾ ਆਪ ਦੇਵੇ, ਕਮਾਉਂਦੇ ਉਹ ਆਪਦੇ ਲਈ ਆ, ਮਸ਼ਹੂਰ ਉਹ ਆਪਦੇ ਘਰ ਦੇ ਲਈ ਆ, ਹਿੱਟ ਉਹ ਹੋਏ ਆਪਦਾ ਘਰ ਭਰਨ ਦੇ ਲਈ, ਤੇ ਦਿੰਨੇ ਸਿਕਿਉਰਿਟੀ ਆਪਾਂ ਸੂਬੇ ਦੇ ਵੱਲੋਂ, ਤੇ ਭਾਈ ਉਹ ਆਪਦੇ ਪੈਸਿਆਂ ਦੇ ਨਾਲ ਸਾਰਾ ਕੁਝ ਕਰਿਆ ਕਰਨ।
ਹੂੰ ਜੀ। ਹੂੰ ਹੂੰ
ਇਹਦੇ ਬਾਰੇ ਸੁਝਾਅ ਤੇ ਗੌਰ ਕਰਿਓ।
ਜੀ। ਉਧਰ ਬਲਕੌਰ ਸਿੰਘ ਸਿੱਧੂ ਜੀ ਕਾਂਗਰਸ ਦੇ ਲਈ ਜਿਹੜਾ ਪ੍ਰਚਾਰ ਕਰ ਰਹੇ ਨੇ, ਕਾਂਗਰਸ ਬੜੀ ਖੁਸ਼ ਹੈਗੀ ਹੈ, ਪਰ ਕੀ ਹੁਣ ਇਹਨਾਂ ਨੇ ਇਹ ਜਿਹੜੇ ਸਿੱਧੂ ਮੂਸੇਵਾਲੇ ਦੇ ਸ਼ੁਭ ਚਿੰਤਕ ਨੇ ਉਹਨਾਂ ਤੇ ਹੀ ਟੇਕ ਲਾ ਕੇ ਰੱਖ ਲਈ?
ਦੇਖੋ ਜੀ, ਇਹ ਸਮਾਂ ਦੱਸੂਗਾ ਕਿ ਕਾਂਗਰਸ ਦਾ ਬੇੜਾ ਬੰਨੇ ਕਿੰਨਾ ਕੁ ਲੱਗਦਾ ਤੇ ਸਿੱਧੂ ਮੂਸੇਵਾਲਾ ਦੇ ਸ਼ੁਭ ਚਿੰਤਕ ਕਿੰਨੀਆਂ ਕੁ ਵੋਟਾਂ ਪਾਉਂਦੇ ਕਾਂਗਰਸ ਨੂੰ।
ਹੂੰ ਹੂੰ ਜੀ।
ਵੈਸੇ ਜੇ ਮੈਂ ਥੋੜਾ ਕੁ ਸਮਾਂ ਪਹਿਲਾਂ ਦੀ ਗੱਲ ਕਰਾਂ ਤਾਂ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ, ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਚ ਆਏ ਸੀ, ਜਿਹੜੇ ਹੁਣ ਬੀਜੇਪੀ ਦੇ ਵਿੱਚ ਆ।
ਹੂੰ
ਉਦੋਂ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਹੋਰੀ ਜਲੰਧਰ ਦੇ ਕੁਝ ਖੇਤਰਾਂ ਦੇ ਵਿੱਚ ਆ ਕੇ ਤੇ ਪ੍ਰਚਾਰ ਕਰਕੇ ਗਏ ਸੀ ਵੀ ਜਿਹਨੂੰ ਮਰਜ਼ੀ ਵੋਟ ਪਾਇਓ ਪਰ ਆਪ ਨੂੰ ਨਾ ਪਾਇਓ, ਪਰ ਲੋਕਾਂ ਨੇ ਆਪ ਵਾਲੇ ਨੂੰ ਜਿਤਾਤਾ ਸੀਗਾ।
ਹੂੰ ਹੂੰ ਜੀ।
ਐਤਕੀ ਹੁਣ ਸਮਾਂ ਦੱਸੂਗਾ ਵੀ ਭਾਈ ਉਹਨਾਂ ਦੀ ਕਹੀ ਹੋਈ ਗੱਲ ਦੇ ਉੱਤੇ ਲੋਕ ਕਿੰਨਾ ਕੁ ਅਮਲ ਕਰਦੇ ਆ।
ਹੂੰ ਹੂੰ
ਪਰ ਦੇਖੋ, ਅਨੰਦਪੁਰ ਸਾਹਿਬ, ਬਠਿੰਡਾ, ਸੰਗਰੂਰ, ਲੁਧਿਆਣਾ ਦੇ ਕਾਂਗਰਸੀ ਉਮੀਦਵਾਰਾਂ ਦੇ ਕਾਗਜ਼ ਦਾਖਲ ਕਰਨ ਮੌਕੇ ਤੇ ਨਾਲ ਸਿੱਧੂ ਸਾਹਿਬ ਦੇ ਜਿਹੜੇ ਆ, ਬਲਕੌਰ ਸਿੰਘ ਸਿੱਧੂ ਸਾਹਿਬ ਆ ਜਿਹੜੇ ਉੱਥੇ ਸੀਗੇ, ਤੇ ਹੁਣ ਕਾਂਗਰਸੀ ਇਸ ਗੱਲ ਦੇ ਟੇਕ ਲਾਈ ਬੈਠੇ ਆ ਵੀ ਸਿੱਧੂ ਦੇ ਜਿਹੜੇ ਫੈਨ ਆ ਉਹ ਭਾਈ ਸਾਡੇ ਪੱਖ ਦੇ ਵਿੱਚ ਆ ਜਾਣਗੇ, ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਸਾਡੇ ਨਾਲ ਆ ਜੀ।
ਜੀ। ਹੂੰ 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 ਤੇ ਫਾਈਨਲੀ ਜੀ, ਕੇਜਰੀਵਾਲ ਨੂੰ ਜਵਾਬ ਦਿੱਤਾ ਹੈ ਯੋਗੀ ਆਦਿੱਤਿਆਨਾਥ ਨੇ, ਕੀ ਕਿਹਾ ਹੈਗਾ?
ਕੇਜਰੀਵਾਲ ਹੋਰੀ ਹਰ ਥਾਂ ਦੇ ਉੱਤੇ ਇੱਕੋ ਗੱਲ ਕਹਿੰਦੇ ਜੀ, ਉਹ ਕਹਿੰਦੇ ਦੇਖੋ ਜਦੋਂ ਜੇਕਰ ਬੀਜੇਪੀ ਦੀ ਸਰਕਾਰ ਫੇਰ ਬਣ ਗਈ ਤਾਂ ਅਮਿਤ ਸ਼ਾਹ ਹੋਰੀ ਪ੍ਰਧਾਨ ਮੰਤਰੀ ਬਣਨਗੇ ਤੇ ਪਹਿਲੇ 2 ਮਹੀਨੇ ਦੇ ਵਿੱਚ ਹੀ ਯੋਗੀ ਆਦਿੱਤਿਆਨਾਥ ਦੀ ਛੁੱਟੀ ਹੋ ਜਾਣੀ ਹੈ, ਇਹ ਯੂਪੀ ਦੇ ਸੀਐਮ ਨਹੀਂ ਰਹਿਣਗੇ।
ਹੂੰ ਹੂੰ ਜੀ। ਹੂੰ ਹੂੰ
ਤੇ ਅੱਜ ਇੱਕ ਥਾਂ ਦੇ ਉੱਤੇ ਰੈਲੀ ਨੂੰ ਸੰਬੋਧਨ ਕਰਦਿਆਂ ਯੋਗੀ ਆਦਿੱਤਿਆਨਾਥ ਨੇ ਗੱਲ ਕਹੀ, ਉਹ ਕਹਿੰਦੇ ਜੀ ਮੈਂ ਯੋਗੀ ਆ, ਮੈਂ 100 ਕੁਰਸੀ ਤੇ 100 ਜਨਮ ਕੁਰਬਾਨ ਕਰਦਾ ਹੈਗਾ ਸਨਾਤਨ ਧਰਮ ਤੋਂ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਕਿ ਕੇਜਰੀਵਾਲ ਨੂੰ ਆਪਦੀ ਭਵਿੱਖਬਾਣੀ ਕੋਲ ਰੱਖਣੀ ਚਾਹੀਦੀ, ਕੁਛ ਏਦਾਂ ਦੀਆਂ ਗੱਲਾਂ ਬਾਤਾਂ ਕਹੀਆਂ ਉਹਨਾਂ ਨੇ।
ਹੂੰ ਹੂੰ ਮੌਸਮ ਦਾ ਕੀ ਹਾਲ ਹੈ ਜੀ?
ਗਰਮ ਆ ਜੀ ਪੂਰਾ, 43 43.5 ਡਿਗਰੀ ਪੰਜਾਬ ਦੇ ਵਿੱਚ ਟੈਂਪਰੇਚਰ ਹੋ ਗਿਆ, ਪੂਰੀ ਵੱਟ ਕੱਢ ਗਰਮੀ ਹੈ।
ਹੂੰ ਹੂੰ
ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ 25 ਮਈ ਨੂੰ 45 ਤੋਂ ਉੱਤੇ ਹੋਣਾ ਟੈਂਪਰੇਚਰ ਜੀ।
ਵਾਓ, ਚਲੋ ਜੀ, ਧਿਆਨ ਰੱਖੋ ਤੇ ਇੱਥੇ ਹੀ ਕਰਦੇ ਹਾਂ ਸਮਾਪਤੀ ਤੇ ਕੱਲ ਮੁੜ ਤੋਂ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਟਹਿਣਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।